ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਯਾਤਰਾ Shri hazur Sahib Nanded. ਤੇ ਜਿਵੇਂ ਤੁਹਾਨੂੰ ਪਤਾ ਹੀ ਹੈ, ਅਸੀਂ ਪੰਜਾਬ ਮੋਗੇ ਤੋਂ ਯਾਤਰਾ ਤੇ ਆਏ ਹੋਏ ਹਾਂ Shri hazur Sahib Nanded. ਆਹ ਇੱਕ ਵੀਡੀਓ ਸਾਂਝੀ ਕਰਨ ਲੱਗਿਆ ਜੀ ਗੋਦਾਵਰੀ ਨਦੀ ਦੀ, ਗਾਗਰ ਕੁੰਡ ਦੀ। ਤੇ ਆ ਉੱਪਰ ਜਿਹੜੀ ਤੁਸੀਂ ਤਸਵੀਰ ਦੇਖ ਰਹੇ ਆ, ਇਹ 15 ਤਰੀਕ ਨੂੰ ਫੋਟੋ ਖਿੱਚੀ ਸੀ, ਉਦੋਂ ਪਾਣੀ ਬਹੁਤ ਜ਼ਿਆਦਾ ਥੱਲੇ ਸੀ। ਤੇ ਅੱਜ ਵਾਲੀ ਆਹ ਜਿਹੜੀ ਤੁਸੀਂ ਵੀਡੀਓ ਦੇਖ ਸਕਦੇ ਆ, ਪਾਣੀ ਬਹੁਤ ਜ਼ਿਆਦਾ ਆਇਆ ਹੋਇਆ ਵਾ ਗੋਦਾਵਰੀ ਨਦੀ ਦੇ ਵਿੱਚ। ਤੇ ਆਹ ਦੇਖ ਸਕਦੇ ਗਾਗਰ ਕੁੰਡ ਵੀ ਪੂਰਾ ਡੁੱਬ ਚੁੱਕਿਆ ਵਾ ਇਸ ਟਾਈਮ। ਵਾਹਿਗੁਰੂ ਮਿਹਰ ਕਰੇ। ਆ ਵੀਡੀਓ ਵੀ ਉੱਪਰ ਤੇ ਚੱਲਦੀ ਤੁਸੀਂ ਦੇਖ ਹੀ ਸਕਦੇ ਆ। ਇਹ 15 ਤਰੀਕ ਦੀ ਵੀਡੀਓ ਬਣਾਈ ਹੋਈ ਤੇ ਅੱਜ ਤਰੀਕ ਹੋ ਚੱਲੀ ਆ ਜੀ 19 ਤਰੀਕ ਆ ਤੇ ਟਾਈਮ ਹੋ ਚੁੱਕਿਆ ਜੀ 11:30 ਵਜੇ ਦਾ। ਤੇ ਗਾਗਰ ਕੁੰਡ ਵੀ ਪੂਰਾ ਡੁੱਬ ਚੁੱਕਿਆ ਵਾ ਇਸ ਟਾਈਮ ਤੇ ਪਾਣੀ ਬਹੁਤ ਜ਼ਿਆਦਾ ਆ ਚੁੱਕਿਆ ਵਾ। ਵਾਹਿਗੁਰੂ ਮਿਹਰ ਕਰੇ। ਜਦੋਂ ਪਿਛਲੀ ਵਾਰੀ ਅਸੀਂ Shri hazur Sahib Nanded ਆਏ ਸੀਗੇ, ਉਦੋਂ ਤਰੀਕ ਸੀਗੀ ਮੈਨੂੰ ਲੱਗਦਾ 28 ਕਿ 29 ਤਰੀਕ ਸੀ, ਅਸੀਂ ਵਾਪਸ ਜਦੋਂ ਮੁੜਨ ਲੱਗੇ ਸੀ, ਉਦੋਂ ਵੀ ਪਾਣੀ ਇੱਦੋਂ ਘੱਟੋ ਘੱਟ ਵੀ 10-15 ਫੁੱਟ ਹੋਰ ਤਾਹਾਂ ਆ ਗਿਆ ਸੀਗਾ। ਤੇ ਆਹ ਥੱਲੇ ਤੁਸੀਂ ਵੇਖ ਸਕਦੇ ਆ ਸਾਹਮਣੇ, ਇਹ ਉਦੋਂ ਹੀ ਥੱਲੇ ਫੋਟੋਆਂ ਖਿੱਚੀਆਂ ਸੀਗੀਆਂ, ਥੱਲੇ ਕੁਰਸੀਆਂ ਲੱਗੀਆਂ ਬਹਿਣ ਵਾਸਤੇ ਤੇ ਪੌੜੀਆਂ ਬਣੀਆਂ ਹੋਈਆਂ ਸੀ। ਘੱਟੋ ਘੱਟ ਥੱਲੇ 10 15 15-20 ਫੁੱਟ ਨੀਵਾਂ ਵਾ, ਥੱਲੇ ਡੂੰਘਾ ਸੀਗਾ ਜਿਹੜਾ। ਤੇ ਸਾਰਾ ਗਾਗਰ ਕੁੰਡ ਵੀ ਡੁੱਬ ਚੁੱਕਿਆ ਪਾਣੀ ਦੇ ਨਾਲ। ਤੇ ਸਾਰੇ ਅਰਦਾਸ ਬੇਨਤੀ ਵੀ ਕਰਦੇ ਆ ਤੇ ਵਾਹਿਗੁਰੂ ਸਭ ਠੀਕ ਮਿਹਰ ਕਰੇ। ਤੇ ਬਾਕੀ ਆ ਤੁਸੀਂ ਵੇਖ ਸਕਦੇ ਪਾਣੀ ਦਾ, ਪਾਣੀ ਵੀ ਬਹੁਤ ਜ਼ਿਆਦਾ ਤੇਜ਼ ਆ ਤੇ ਇੱਥੇ ਖੜ੍ਹਨ ਬੈਠਣ ਵੀ ਨਹੀਂ ਕਿਸੇ ਨੂੰ ਦਿੰਦੇ ਗੇ, ਕਿਉਂਕਿ ਵੀ ਪਹਿਲਾਂ ਵੀ ਜਦੋਂ ਗੋਦਾਵਰੀ ਨਦੀ ਦੇ ਵਿੱਚ ਪਾਣੀ ਆਇਆ ਸੀ, ਉਦੋਂ ਵੀ ਉੱਪਰ ਪਾਣੀ ਪੌੜੀਆਂ ਦੇ ਸਾਰਾ ਉੱਪਰ 20-25 ਫੁੱਟ ਤਾਹਾਂ ਚੜ੍ਹਿਆ ਹੋਇਆ ਸੀਗਾ ਪਾਣੀ। ਤੇ ਆਹ ਜਿਹੜਾ ਤੁਸੀਂ ਵੇਖ ਸਕਦੇ ਆ, ਪੌੜੀਆਂ ਸਾਰੀਆਂ ਉਦੋਂ ਡੁੱਬ ਚੁੱਕੀਆਂ ਸੀ ਪਿਛਲੀ ਵਾਰੀ ਵੀ ਜਦ ਸੀਗਾ ਵੀ। ਆਹ ਥੱਲੇ ਆਹ ਹੁਣ ਵੀ ਆਹ ਘੱਟੋ ਘੱਟ ਵੀ 15 10 15-20 ਫੁੱਟ ਪਾਣੀ ਆ ਉੱਪਰ ਫੇਰ ਚੜ੍ਹ ਚੁੱਕਿਆ ਵਾ। 15-20 ਫੁੱਟ ਥੱਲੇ ਡੂੰਘਾ ਸੀਗਾ ਪਹਿਲਾਂ ਜਿੱਦਾਂ ਹੀ ਫੋਟੋਆਂ ਖਿੱਚੀਆਂ ਸੀ। ਤੁਸੀਂ ਪਹਿਲਾਂ ਦੀਆਂ ਤਸਵੀਰਾਂ ਵੇਖ ਹੀ ਸਕਦੇ ਥੱਲੇ ਲੱਗੀਆਂ ਹੋਈਆਂ ਜਿਹੜੀਆਂ।